ਭਾਰੀ ਮੀਂਹ ਨੇ ਦਿੱਲੀ ਵਾਸੀਆਂ ਨੂੰ ਰਾਹਤ ਦੇ ਨਾਲ-ਨਾਲ ਮੁਸੀਬਤ ਵੀ ਦਿੱਤੀ ਹੈ। ਪੂਰੀ ਦਿੱਲੀ ਪਾਣੀ ਵਿੱਚ ਡੁੱਬ ਗਈ ਹੈ। ਕਈ ਥਾਵਾਂ ਉੱਤੇ ਸੜਕਾਂ ਤੇ ਪਾਣੀ ਖੜ੍ਹ ਗਿਆ। ਚਾਰੇ ਪਾਸੇ ਹੜ੍ਹਾਂ ਵਰਗੇ ਹਾਲਾਤ ਨਜ਼ਰ ਆ ਰਹੇ ਹਨ। ਲੋਕਾਂ ਦਾ ਘਰਾਂ ਤੋਂ ਬਾਹਰ ਨਿਕਲਣਾ ਔਖਾ ਹੋ ਗਿਆ। ਸਵੇਰ ਤੋਂ ਹੀ ਲੰਬਾ ਜਾਮ ਲੱਗਿਆ ਹੋਇਆ ਹੈ। ਵੀਰਵਾਰ ਦੇਰ ਰਾਤ ਤੋਂ ਦਿੱਲੀ ਐਨਸੀਆਰ ਵਿੱਚ ਭਾਰੀ ਮੀਂਹ ਪਿਆ। ਪਾਣੀ ਭਰਨ ਕਾਰਨ ਲੋਕਾਂ ਨੂੰ ਟ੍ਰੈਫਿਕ ਜਾਮ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਇਹ ਤਾਂ ਸ਼ੁਰੂਆਤ ਹੈ। ਹੁਣ ਦਿੱਲੀ ਦੇ ਲੋਕਾਂ ਤੇ ਮੌਸਮ ਹੋਰ ਵੀ ਸਖਤ ਹੋਵੇਗਾ। ਦਿੱਲੀ ਵਿੱਚ ਅੱਜ ਹੋਈ ਬਾਰਿਸ਼ ਨੇ ਅਠਾਸੀ ਸਾਲਾਂ ਦਾ ਰਿਕਾਰਡ ਤੋੜ ਦਿੱਤਾ। ਦਿੱਲੀ ਹੀ ਨਹੀਂ, ਨੋਇਡਾ, ਗਾਜ਼ੀਆਬਾਦ ਸਮੇਤ ਪੂਰਾ ਐਨਸੀਆਰ ਪਾਣੀ ਵਿੱਚ ਡੁੱਬਿਆ ਹੋਇਆ ਹੈ। ਮੌਸਮ ਵਿਭਾਗ ਦੇ ਅੰਕੜਿਆਂ ਅਨੁਸਾਰ ਵੀਰਵਾਰ ਸਵੇਰੇ ਸਾਢੇ ਅੱਠ ਵਜੇ ਤੋਂ ਸ਼ੁੱਕਰਵਾਰ ਸਵੇਰੇ ਸਾਢੇ ਅੱਠ ਵਜੇ ਤੱਕ ਦਿੱਲੀ ਵਿੱਚ ਦੋ ਸੌ ਅਠਾਈ ਮਿਲੀਮੀਟਰ ਮੀਂਹ ਪਿਆ। ਇਹ ਉੱਨੀ ਸੌ ਛੱਤੀ ਤੋਂ ਬਾਅਦ ਜੂਨ ਮਹੀਨੇ ਵਿੱਚ ਚੌਵੀ ਘੰਟਿਆਂ ਵਿੱਚ ਸਭ ਤੋਂ ਵੱਧ ਬਾਰਿਸ਼ ਹੈ।
तीन दिन तक, यानी कि आज, कल, परसों और इनफैक्ट एक तारीख तक उत्तर प्रदेश में खासकर आपका भारी से अति भारी वर्षा होने की पॉसिबिलिटी है। पंजाब, हरियाणा में आपका कल से लेके भारी से अति भारी वर्षा होने की पॉसिबिलिटी है। दिल्ली में भी हमने कल और परसों के लिए भारी वर्षा का चेतावनी जारी किए हैं।
ਉਸ ਸਾਲ ਅਠਾਈ ਜੂਨ ਨੂੰ ਦੋ ਸੌ ਪੈਂਤੀ ਦਸ਼ਮਲਵ ਪੰਜ ਮਿਲੀਮੀਟਰ ਬਾਰਿਸ਼ ਹੋਈ ਸੀ। ਦਿੱਲੀ ਵਿੱਚ ਪੂਰੇ ਜੂਨ ਮਹੀਨੇ ਵਿੱਚ ਔਸਤਨ ਅੱਸੀ ਦਸ਼ਮਲਵ ਛੇ ਮਿਲੀਮੀਟਰ ਬਾਰਿਸ਼ ਹੁੰਦੀ ਹੈ। ਪਿਛਲੇ ਚੌਵੀ ਘੰਟਿਆਂ 'ਚ ਲਗਾਤਾਰ ਤਿੰਨ ਗੁਣਾ ਬਾਰਿਸ਼ ਹੋਣ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਵੇਰੇ ਦਫ਼ਤਰ ਅਤੇ ਕੰਮ ਤੇ ਜਾਣ ਵਾਲਿਆਂ ਨੂੰ ਟ੍ਰੈਫਿਕ ਜਾਮ ਅਤੇ ਪਾਣੀ ਭਰਨ ਦਾ ਸਾਹਮਣਾ ਕਰਨਾ ਪਿਆ। ਭਾਜਪਾ ਦੇ ਕੌਂਸਲਰ ਰਵਿੰਦਰ ਸਿੰਘ ਨੇਗੀ ਨੇ ਦਿੱਲੀ ਸਰਕਾਰ ਵਿਰੁੱਧ ਪ੍ਰਤੀਕਾਤਮਕ ਰੋਸ ਵਜੋਂ ਪਾਣੀ ਭਰਨ ਦੇ ਵਿਚਕਾਰ ਇੱਕ ਬੇੜੀ ਨੂੰ ਚਲਾਇਆ। ਉਹਨਾਂ ਕਿਹਾ ਕਿ ਸਾਰੀਆਂ ਡਰੇਨਾਂ ਓਵਰਫਲੋ ਹੋ ਰਹੀਆਂ ਹਨ। ਮੌਨਸੂਨ ਤੋਂ ਪਹਿਲਾਂ ਇਹਨਾਂ ਦੀ ਸਫਾਈ ਨਹੀਂ ਕੀਤੀ ਗਈ, ਇਸ ਕਾਰਨ ਪਾਣੀ ਭਰ ਗਿਆ ਹੈ।
बहुत दिक्कत है अंकल, बहुत दिक्कत है। इतनी कोचिंग में नहीं जा पा रहे हैं, फिर तो दिक्कत ही है। पहली बारिश में ये हाल है ड्रेनेज सिस्टम का, अभी तो बारिश और होगी।
कि तकरीबन दिल्ली में पूरे मानसून के सीज़न में आठ सौ एम एम बारिश होती है, यानी चौबीस घंटे में ही मानसून की तकरीबन पच्चीस परसेंट बारिश हमने दिल्ली में देखी है। इतनी ज़्यादा बारिश चौबीस घंटे में होने से दिल्ली में कल रात से और ख़ास करके आज सुबह काफ़ी जगह पर वाटर लॉगिंग हुआ, क्योंकि पानी का फ्लो बहुत ज़्यादा था। जो हमारे कई ड्रेन्स हैं, चाहे एम सी डी के हों, चाहे इरिगेशन फ्लड कंट्रोल डिपार्टमेंट के हों, पानी का फ्लो ज़्यादा होने की वजह से कई घंटे ड्रेन्स का भी ओवरफ्लो रहा। एक बार बारिश सबसाइड हुई, जब ड्रेन्स में पानी सेटल हुआ, उसके बाद दिल्ली के अलग अलग हिस्सों से पानी ड्रेन आउट होना शुरू हुआ।
ਜਿੱਥੇ ਤੁਸੀਂ ਇਹ ਚੈਨਲ ਸਬਸਕ੍ਰਾਈਬ ਕਰਨਾ ਹੈ, ਜਿੱਥੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਆ, ਉੱਥੇ ਹੀ Jujhar Times ਦਾ ਅਖਬਾਰ ਪੰਜਾਬੀ ਗੁਰਮੁਖੀ ਲਿਪੀ ਵਿੱਚ, ਇੱਕੋ ਇੱਕ ਅਖਬਾਰ ਹੈ ਜਿਹੜਾ ਗੁਰਮੁਖੀ ਲਿਪੀ ਵਿੱਚ ਛਪਦਾ ਹੈ, ਜਿਹਦੇ ਹਰੇਕ ਸਫ਼ੇ ਦੇ ਉੱਤੇ ਊੜਾ ਆੜਾ ਵੀ ਲਿਖਿਆ ਹੋਇਆ, ਹਰੇਕ ਸਫ਼ੇ ਦੇ ਉੱਤੇ ਗੁਰਬਾਣੀ ਦੇ ਅੱਖਰ ਲਿਖੇ ਹੋਏ ਨੇ, ਗੁਰਮੁਖੀ ਦੇ ਅੱਖਰ ਲਿਖੇ ਹੋਏ ਨੇ, ਜਿਹੜੇ ਤੁਸੀਂ ਸਿੱਖ ਸਕਦੇ ਹੋ। ਜਿਹੜਾ ਧਿਆਨ ਨਾਲ ਸੋਚੋ ਕਿ ਤੁਹਾਨੂੰ ਸਭ ਨੂੰ ਊੜਾ ਆੜਾ ਆਉਂਦਾ ਨਹੀਂ ਨਾ ਆਉਂਦਾ, ਸਿੱਖ ਸਕਦੇ ਹੋ ਔਰ ਮਾਣ ਨਾਲ ਇਹ ਗੱਲ ਕਹਿ ਸਕਦੇ ਹੋ ਕਿ ਸਾਡੇ ਘਰ ਇੱਕ ਪੰਜਾਬੀ ਅਖਬਾਰ ਆਉਂਦਾ, ਕਿਉਂਕਿ ਅਸੀਂ ਪੰਜਾਬੀ ਹਾਂ। ਬਹੁਤ ਸਾਰੇ ਬੱਚੇ ਅਸੀਂ ਵੱਡੇ ਸਕੂਲਾਂ 'ਚ ਪੜ੍ਹਾ ਰਹੇ ਹਾਂ, ਪਰ ਅਸੀਂ ਮਾਤ ਭਾਸ਼ਾ ਤੋਂ ਵਾਂਝੇ ਹੁੰਦੇ ਜਾ ਰਹੇ ਹਾਂ। ਆਓ ਆਪਣੀਆਂ ਜੜ੍ਹਾਂ ਨਾਲ ਵੀ ਜੁੜੀਏ, ਵੱਧ ਤੋਂ ਵੱਧ Jujhar Times ਅਖਬਾਰ ਵੀ ਲਵਾਈਏ ਤਾਂ ਕਿ ਅਸੀਂ ਇਹ ਹੋਕਾ ਦੇ ਸਕੀਏ। ਆਓ ਬਣਾਈਏ ਹਰਾ ਲੁਧਿਆਣਾ, ਖਰਾ ਲੁਧਿਆਣਾ। ਧੰਨਵਾਦ, ਸਤਿ ਸ਼੍ਰੀ ਅਕਾਲ।